ਮੰਨ ਲਓ ਕੋਈ ਬੰਦਾ ਧਨ ਕਰਕੇ ਗਰੀਬ ਹੈ, ਪਰਮਾਤਮਾ ਨੇ ਨਹੀਂ ਉਹਨੂੰ ਦਾਤ ਦਿੱਤੀ, ਤੈਨੂੰ ਬੰਦਿਆ ਦੇ ਦਿੱਤੀ ਹੈ, ਉਸ ਦੀ ਗਰੀਬੀ ਦਾ ਕਦੀ ਮਜ਼ਾਕ ਨਾ ਉਡਾਈ। ਉਹ ਵਿਚਾਰਾ ਰੰਕ ਹੈ ਨਾ। ਇੱਕ ਬੰਦਾ ਸਰੀਰਕ ਤੰਦਰੁਸਤੀ ਕਹਿ ਲਾਂ ਵੀ ਅਰੋਗਤਾ ਨਹੀਂ ਉਹਦੇ ਕੋਲ, ਉਹ ਬਿਮਾਰ ਹੈ, ਤੂੰ ਤੰਦਰੁਸਤ ਹੈ, ਉਸ ਦੀ ਬਿਮਾਰੀ ਦੇਖ ਕੇ, ਉਹਦੀ ਇਸ ਰੰਕਪੁਣੇ ਨੂੰ ਦੇਖ ਕੇ ਮਜ਼ਾਕ ਨਾ ਉਡਾਈ, ਕੱਲ ਨੂੰ ਹੋ ਸਕਦਾ ਤੈਨੂੰ ਉਹ ਬਿਮਾਰੀ ਹੋ ਜਾਏ। ਇੱਕ ਬੰਦਾ ਸਮਝ ਨਹੀਂ ਉਹਨੂੰ, ਜਪ ਤਪ ਨਹੀਂ ਕਰ ਰਿਹਾ, ਬੰਦਗੀ ਨਹੀਂ ਕਰ ਰਿਹਾ, ਤੇ ਤੂੰ ਆਪਣੀ ਕਮਾਈ ਨਾਲ ਉਹਦਾ ਸਮਾਜ ਵਿੱਚ ਭੰਡੀ ਪ੍ਰਚਾਰ ਕਰਕੇ ਟਿਚਰਾਂ ਨਾ ਕਰ। ਚੇਤੇ ਰੱਖੀ, ਹੋ ਸਕਦਾ ਕੱਲ ਨੂੰ ਤੂੰ ਉਹਦੀ ਥਾਂ ਤੇ ਆ ਜਾਏ। ਇੱਕ ਉਦਾਹਰਨ ਮੈਂ ਸੌਖੀ ਦੇਣਾ ਹੈ, ਕਹਾਣੀ ਜੀ। ਸੇਠ ਬੈਠਾ ਸੀ, ਉਹਦਾ ਕੰਮਕਾਰ ਬੜਾ, ਲੋਕ ਬਹੁਤ ਜ਼ਿਆਦਾ, ਉਹਦਾ ਦੁਕਾਨ ਚੰਗੀ ਚੱਲਦੀ ਸੀ। ਇੱਕ ਬੰਦਾ ਆਇਆ, ਉਹ ਮੰਗਤਾ ਨਹੀਂ ਸੀ। ਉਹ ਕਹਿੰਦਾ ਜੀ ਮੈਨੂੰ ਸਮਾਂ ਆ ਬਣਿਆ, ਥੋੜੇ ਪੈਸੇ ਚਾਹੀਦੇ ਨੇ, ਮੈਂ ਰੋਟੀ ਵੀ ਨਹੀਂ ਕਈ ਦਿਨਾਂ ਦੀ ਖਾਧੀ, ਤੇ ਮੈਂ ਰੋਟੀ ਖਵਾ ਦਿਓਗੇ? ਕਹਿੰਦਾ ਵੈਸੇ ਮੈਂ ਮੰਗਤਾ ਨਹੀਂ, ਪਰ ਮੈਂ ਲਾਚਾਰ ਜਿਹਾ ਹੋ ਗਿਆ। ਉਹ ਸੇਠ ਕਹਿੰਦਾ ਧੱਕੇ ਮਾਰ ਕੇ ਬਾਹਰ ਕੱਢੋ, ਝੂਠ ਬੋਲਦਾ, ਭਿਖਾਰੀ ਹੋਣਾ ਇਹੋ ਜਿਹਾ ਕਈ ਤੁਰੇ ਫਿਰਦੇ। ਉਹਨੇ ਧੱਕੇ ਮਰਵਾ ਦਿੱਤੇ। ਸਮਾਂ ਲੰਘਦਾ ਗਿਆ। ਇੱਕ ਸੇਠ ਹੋਰ ਸੀ, ਕਈ ਸਾਲਾਂ ਬਾਅਦ ਇੱਕ ਸੇਠ ਹੋਰ, ਉਹਦੀ ਦੁਕਾਨ ਦੇ ਅੱਗੇ ਕੋਈ ਆ ਗਿਆ ਬੰਦਾ ਮੰਗਣ ਵਾਲਾ। ਉਹਨੇ ਵੀ ਆ ਕੇ ਕਿਹਾ ਵੀ ਮੈਂ ਅੱਜ ਭੁੱਖ ਨਾਲ ਵਿਆਕੁਲ ਹਾਂ, ਆਤੁਰ ਹਾਂ, ਮੈਨੂੰ ਰੋਟੀ ਵੀ ਨਹੀਂ ਮਿਲੀ। ਜਿਹੜਾ ਸੇਠ ਗੱਦੀ ਤੇ ਬੈਠਾ ਸੀ ਉਹਨੇ ਦੇਖਿਆ ਤੇ ਨੌਕਰ ਨੂੰ ਕਹਿੰਦਾ ਇੱਕ ਕੰਮ ਕਰ, ਇਹਨੂੰ ਕਮਰੇ 'ਚ ਲੈ ਜਾ ਪਹਿਲਾਂ ਘਰ, ਇਹਦਾ ਇਸ਼ਨਾਨ ਕਰਾ, ਕੱਪੜੇ ਦਰਜੀ ਨੂੰ ਕਹਿ ਸਵਾ ਕੇ ਸ਼ਾਮ ਤੱਕ ਇਹਦੇ ਕੱਪੜੇ, ਇਹਨੂੰ ਖਾਣਾ ਚੰਗਾ ਖਵਾ। ਜਦੋਂ ਨੌਕਰ ਗਿਆ, ਉਸਨੇ ਬੰਦੇ ਨੂੰ ਧੱਕੇ ਮਾਰਨ ਦੀ ਥਾਂ ਤੇ ਉਹਨੂੰ ਜੀ ਆਇਆਂ ਕਿਹਾ, ਘਰ ਜਾਣ ਲੱਗਾ ਤੇ ਉਹ ਜਿਹੜਾ ਬੰਦਾ ਮੰਗਣ ਆਇਆ ਨੌਕਰ ਨੇ ਉਹਨੂੰ ਪਹਿਚਾਨ ਲਿਆ। ਕਹਿੰਦਾ ਸੇਠ ਜੀ ਤੁਸੀਂ? ਕਹਿੰਦਾ ਹਾਂ ਮੈਂ। ਕਹਿੰਦਾ ਤੂੰ ਕੌਣ? ਕਹਿੰਦਾ ਮੈਂ ਤੁਹਾਡੇ ਨਾਲ ਨੌਕਰੀ ਕਰਦਾ ਸਾਂ। ਤੇ ਕਹਿੰਦਾ ਸੇਠ ਕਿੰਨਾ ਚੰਗਾ ਹੈ ਜਿਹਦੇ ਕੋਲ ਤੂੰ ਨੌਕਰ ਨੇ, ਤੇਰਾ ਮਾਲਕ। ਕਹਿੰਦਾ ਨਹੀਂ ਸੇਠ ਜੀ, ਇਹ ਉਹੀ ਬੰਦਾ ਜਿਹਨੂੰ ਮੇਰੇ ਤੋਂ ਤੁਸੀਂ ਧੱਕੇ ਮਰਵਾਏ ਸਨ। ਕਾਲਗਤੀ ਹੈ।
ਇੱਕ ਦਿਨ ਤੁਸੀਂ ਸੀ ਤੇ ਮੈਂ ਹੀ ਨੌਕਰ ਸਾਂ, ਇਹ ਬੰਦਾ ਤੁਹਾਡੇ ਕੋਲ ਮੰਗਣ ਆਇਆ ਤੇ ਤੁਸੀਂ ਧੱਕੇ ਮਰਵਾ ਦਿੱਤੇ। ਵਾਹਿਗੁਰੂ, ਤੁਸੀਂ ਧੱਕੇ ਮਰਵਾਏ, ਅਪਸ਼ਬਦ ਬੋਲੇ। ਅੱਜ ਇਹ ਬੰਦੇ ਨੇ ਤੁਹਾਨੂੰ ਪਹਿਚਾਨ ਰਿਹਾ ਹੈ, ਪਰ ਉਹ ਬੰਦਾ ਅੱਜ ਤੁਹਾਨੂੰ ਧੱਕੇ ਨਹੀਂ ਮਰਵਾਏਗਾ। ਉਹਨੂੰ ਪਤਾ ਹੈ ਕਿ ਕੱਲ ਤੱਕ ਮੈਂ ਮੰਗਤਾ ਸਾਂ, ਅੱਜ ਮੈਂ ਦੇਣ ਵਾਲਾ ਬਣ ਗਿਆ। ਜੇ ਮੈਂ ਧੱਕੇ ਮਰਵਾਏ, ਸਮੇਂ ਦਾ ਕੀ ਪਤਾ ਕੱਲ ਨੂੰ ਮੈਂ ਇਹਦੀ ਥਾਂ ਤੇ ਆ ਜਾਵਾਂ। ਕਦੀ ਵੀ ਮੈਂ ਬੇਨਤੀ ਕਰਾਂਗਾ ਕਿ ਮੂਰਖ ਹੋਵੇ ਕੋਈ, ਸਿੱਖੀ ਨਹੀਂ ਮਜ਼ਾਕ ਉਡਾਉਂਦੀ। ਅੱਜ ਮੇਰੇ ਮਨ ਸੀ ਆ ਲੋਕੀ ਜਿਹਦੇ ਤੰਦਰੁਸਤ ਹੁੰਦੇ ਨਾ, ਕਈ ਵਾਰੀ ਜਿਹੜਾ ਨਹੀਂ ਤੁਰ ਸਕਦਾ ਹੈਂਡੀਕੈਪ, ਇੱਥੇ ਤੇ ਚਲੋ ਮੁਲਕ ਦਾ ਸਿਸਟਮ ਬੜਾ ਚੰਗਾ ਹੈ, ਹੈਂਡੀਕੈਪ ਨੂੰ ਤੁਸੀਂ ਕੁਝ ਕਹਿ ਨਹੀਂ ਸਕਦੇ, ਪਰ ਜਿਹੜਾ ਨਹੀਂ ਤੁਰ ਸਕਦਾ ਨਾ, ਲੱਤ ਨਹੀਂ ਚੱਲਦੀ, ਉਹ ਲੰਗੜਾ ਤੁਰਿਆ ਹੁੰਦਾ ਜਿਸ ਦੀ ਕਹਿੰਦੇ ਨਾ, ਉਹ ਲੰਗਾ ਲੰਘਿਆ ਸੀ, ਲੰਗੜਾ ਲੰਘਿਆ ਸੀ ਇੱਥੋਂ। ਜਿਸ ਬੰਦੇ ਨੂੰ ਦਿਸਦਾ ਨਹੀਂ ਉਹਨੂੰ ਕਹਿੰਦੇ ਆ ਵੀ ਅੰਨਾ ਤੁਰਿਆ ਸੀ ਇੱਥੇ, ਅੰਨੇ ਹੀ ਕਹਿੰਦੇ ਆ ਨਾ, ਅੰਨਾ ਲੰਘਿਆ ਸੀ ਇੱਥੋਂ। ਤੇ ਜਿਹੜਾ ਬੰਦਾ ਬਿਲਕੁਲ ਨਹੀਂ ਚੱਲ ਸਕਦਾ, ਹੱਥ ਪੈਰ ਨਹੀਂ ਕੰਮ ਕਰਦੇ, ਉਹਨੂੰ ਕਹਿੰਦੇ ਲੂਲਾ ਤੁਰਿਆ ਜਾਂਦਾ। ਵੇਖੋ, ਮੈਂ ਜਦੋਂ ਖਾਲਸਾ ਜੀ ਨਿਹੰਗਾ ਸਿੰਘਾਂ ਦੇ ਖਾਲਸੇ ਬੋਲੇ ਪੜ੍ਹੇ ਨਾ, ਮੈਨੂੰ ਤਿੰਨ ਸ਼ਬਦ ਅੱਜ ਫਿਰ ਮਿਲੇ ਸਾਡੇ 'ਚ। ਪਿਆਰਿਓ, ਜਿਹੜਾ ਲੰਗਾ ਕੇ ਚੱਲਦਾ ਹੈ ਉਹਨੂੰ ਕਦੀ ਖਾਲਸਾ ਨਹੀਂ ਕਹਿੰਦਾ ਗੁਰਦੁਆਰੇ ਲੰਗੜਾ ਆਇਆ ਹੈ। ਉਹਨੂੰ ਕਹਿੰਦਾ ਹੈ ਖਾਲਸਾ ਜੀ ਅੱਜ ਆਪਣੇ ਗੁਰਦੁਆਰੇ ਸੁਚਾਲਾ ਸਿੰਘ ਜੀ ਆਏ ਨੇ। ਦੇਖੋ ਇਹ ਸ਼ਬਦ ਕਿੱਡਾ ਕਿੱਡਾ ਕਮਾਲ ਦਾ। ਸੁਚਾਲਾ ਦਾ ਅਰਥ ਜਿਹਦੀ ਚਾਲ ਚੰਗੀ, ਪਰ ਇਹ ਮਜ਼ਾਕ ਨਹੀਂ ਉਹ ਕਰ ਰਹੇ, ਇਹਦਾ ਮਤਲਬ ਉਹ ਕਹਿ ਰਹੇ ਨੇ ਤੇਰੇ ਅੰਦਰ ਹੀਨਤਾ ਨਾ ਆਵੇ ਕਿ ਮੈਂ ਲੰਗਾ ਕੇ ਚੱਲਣਾ, ਤੇਰੇ ਅੰਦਰ ਦੇ ਭਰੋਸੇ ਨੂੰ ਕਾਇਮ ਕਰ ਲੰਗਾ, ਤੇਰੀ ਚਾਲ ਬੜੀ ਚੰਗੀ ਹੈ। ਇਹ ਸੁਚਾਲਾ ਆ ਗਿਆ ਜੀ। ਜਿਹੜੇ ਬੰਦੇ ਦੀਆਂ ਅੱਖਾਂ ਨਹੀਂ, ਲੋਕ ਅੰਨੇ ਕਹਿੰਦੇ ਆ। ਤੇ ਗੁਰਮੁਖੋ ਅੱਜ ਜਦੋਂ ਭਾਈ ਸਾਹਿਬ ਹੁਣੀ ਕੀਰਤਨ ਕਰਦੇ ਨੇ, ਜਿਨ੍ਹਾਂ ਦੇ ਨੇਤਰ ਨਹੀਂ, ਤੁਸੀਂ ਕਦੀ ਕਹਿੰਦੇ ਹੋ ਅੰਨਾ ਰਾਗੀ ਹੈ? ਨਹੀਂ, ਤੁਸੀਂ ਕਹਿੰਦੇ ਹੋ ਇਹ ਸੂਰਮਾ ਸਿੰਘ ਹੈ। ਕਿੱਡਾ ਕਮਾਲ ਦਾ ਸ਼ਬਦ ਦਿੱਤਾ ਸਾਡੇ ਪੂਰਵਜਾਂ ਨੇ, ਇਹ ਸੂਰਮਾ ਸਿੰਘ ਹੈ, ਇਹ ਅੰਨਾ ਨਹੀਂ। ਤੇ ਗੁਰਮੁਖੋ ਜਿਹੜਾ ਬੰਦਾ ਲੂਲਾ ਹੁੰਦਾ ਹੈ ਉਹਨੂੰ ਖਾਲਸੀ ਬੋਲਿਆਂ ਵਿੱਚ ਕਹਿੰਦੇ ਨੇ ਬੁੱਧ ਦਾ ਅਵਤਾਰ ਆ ਗਿਆ ਹੈ। ਜਿਹੜਾ ਲੂਲਾ ਹੁੰਦਾ ਹੈ ਨਾ, ਜਿਹੜਾ ਟੁੰਡਾ ਹੋਵੇ, ਵੇਖੋ ਲੰਗੇ 'ਚ ਫਰਕ ਹੈ ਨਾ, ਕਈ ਵਾਰੀ ਇੱਕ ਲੱਤ ਲੰਗਾ ਮਾਰਦੀ ਏ। ਜਿਹੜਾ ਬੰਦਾ ਟੁੰਡਾ ਵੀ ਹੋਵੇ ਤੇ ਪੈਰਾਂ ਤੋਂ ਵੀ ਲੂਲਾ ਹੋਵੇ, ਕਦੀ ਖਾਲਸਾ ਜੀ ਨਹੀਂ ਕਹਿੰਦੇ ਕਿ ਲੂਲਾ ਤੁਰਿਆ ਹੁੰਦਾ ਹੈ, ਕਹਿੰਦੇ ਨੇ ਵੇਖੋ ਅੱਜ ਬੁੱਧ ਅਵਤਾਰ ਆ ਗਿਆ ਹੈ। ਉਹਨਾਂ ਸ਼ਬਦਾਵਲੀ ਕਿੱਡੇ ਕਮਾਲ ਦੀ ਦਿੱਤੀ। ਇੱਥੇ ਭਗਤ ਜੀ ਕਹਿ ਰਹੇ ਨੇ ਕਿਸੇ ਪੱਖ ਤੋਂ ਵੀ ਕੋਈ ਬੰਦਾ, ਇੱਕ ਹੋਰ ਮੈਂ ਬੇਨਤੀ ਕਰਾਂ, ਕੱਲਾ ਰੋਗ ਕਰਕੇ ਨਹੀਂ, ਪੈਸੇ ਕਰਕੇ ਨਹੀਂ, ਗਿਆਨ ਕਰਕੇ ਨਹੀਂ, ਗਿਆਨ ਕਰਕੇ ਬੰਦਾ ਨਹੀਂ ਸਮਝ ਹੁੰਦੀ ਜੀ, ਤੇ ਉਹਦਾ ਥਾਂ ਥਾਂ ਤੇ ਮਜ਼ਾਕ ਨਾ ਉਡਾਓ। ਇੱਥੋਂ ਤੱਕ ਕਈ ਵਾਰੀ ਘਰਾਂ ਦੇ ਵਿੱਚ ਇਹੋ ਜਿਹੀ ਮੁਸੀਬਤ ਬੋਝ ਪੈ ਜਾਂਦੀ ਹੈ, ਪੁੱਤਰਾਂ ਦੀ, ਧੀ ਦੀ, ਬੰਦੇ ਦੀ, ਪਤੀ ਪਤਨੀ ਦੀ, ਸੱਚੀ ਉਹ ਵੀ ਰੰਕ ਹੋ ਗਿਆ ਅੱਜ। ਉਹਦੇ ਘਰ 'ਚ ਜੋ ਕੁਝ ਵਾਪਰਦਾ ਪਿਆ, ਜੇ ਪਤਾ ਲੱਗ ਜਾ, ਮੈਂ ਸੱਚੀ ਤੁਹਾਨੂੰ ਦੱਸਾਂ, ਸਮਾਂ ਬੜਾ ਬਲਵਾਨ। ਜਿਵੇਂ ਇੱਕ ਦਿਨ ਇੱਥੇ ਕਿਹਾ ਸੀ, ਸਮੇਂ ਦੀਆਂ ਅੱਖਾਂ ਬੜੀਆਂ ਜ਼ਬਰਦਸਤ ਨੇ। ਜਦੋਂ ਬੰਦਾ ਕਿਸੇ ਦਾ ਮਜ਼ਾਕ ਉਡਾਉਂਦਾ, ਥਾਂ ਥਾਂ ਤੇ ਉਡਾਉਂਦਾ, ਸਮੇਂ ਦੀਆਂ ਅੱਖਾਂ ਬੰਦੇ ਨੂੰ ਪਹਿਚਾਨ ਲੈਂਦੀਆਂ ਨੇ। ਇੱਕ ਦਿਨ ਉਹਦੇ ਤੇ ਉਹ ਦਿਨ ਆ ਜਾਂਦੇ ਨੇ ਜਿਹੜੇ ਕਿਸੇ ਦੇ ਮਜ਼ਾਕ ਉਡਾਉਂਦਾ ਹੁੰਦਾ। ਇੱਕ ਦਿਨ ਸਮਾਂ ਉਹਦੇ ਤੇ ਵੀ ਆਉਂਦਾ। ਮੇਰੀ ਅਰਜ਼ ਹੈ ਕਿ ਕਿਸੇ ਨੂੰ ਦੇਖ ਕੇ, ਮੰਨ ਲਓ ਕੋਈ ਜੀਵਨ ਪੱਖੋਂ ਵੀ, ਗੁਰਮੁਖੋ ਫਿਰ ਬੇਨਤੀ ਜੇ, ਮੰਨ ਲਓ ਕੋਈ ਬੰਦਾ ਜੀਵਨ ਪੱਖੋਂ ਵੀ ਡਿੱਗ ਪਿਆ, ਸੱਚੀ ਮੁੱਚੀ ਰੰਕ ਹੋ ਗਿਆ, ਉਹਦਾ ਵੀ ਮਜ਼ਾਕ ਨਾ ਉਡਾਈਏ। ਕੱਲ ਨੂੰ ਪਤਾ ਨਹੀਂ ਆਪਣੇ ਨਾਲ ਕੀ ਬਣ ਜਾਣਾ ਹੈ। ਧਨ ਕਰਕੇ ਤੇ ਕਦੀ ਨਹੀਂ।